ਇੱਕ ਵਾਰੀ ਸਾਡੀ ਲੌਂਗੋਵਾਲ ਦੀ ਸਾਰੀ ਟੀਮ ਨੇ ਗੱਲ ਕੀਤੀ ਕਿ ਜੀ ਸਾਡੇ ਹਸਪਤਾਲ ਦੀ ਕੰਧ ਹੈ ਜਿਹੜੀ ਉਹ ਬਣਨ ਵਾਲੀ ਹੈ। ਮੈਂ ਆਇਆ ਹੋਇਆ ਸੀਗਾ, ਗੇੜਾ ਮਾਰ ਗਿਆ, 38 ਲੱਖ ਰੁਪਇਆ ਭੇਜਤਾ, ਉਹ ਕੰਧ ਬਣ ਗਈ। ਸੋ ਉਦੋਂ ਹੀ ਸੋਚ ਕੇ ਗਿਆ ਸੀਗਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨ, ਇੱਕ ਅਤ ਆਧੁਨਿਕ ਹਸਪਤਾਲ ਉਹ ਲੌਂਗੋਵਾਲ ਦੇ ਵਿੱਚ ਆਪਾਂ ਜਲਦੀ ਸ਼ੁਰੂ ਕਰਾਂਗੇ, ਤੇ ਅੱਜ ਪ੍ਰਮਾਤਮਾ ਨੇ ਉਹ ਸੁਣਵਾਈ ਹੈ ਜਿਹੜੀ ਕਰ ਲਈ ਹੈ। 38,000 ਸਕੁਅਰ ਫੀਟ ਇਹ ਹਸਪਤਾਲ ਬਣਨਾ ਹੈ, 30 ਬੈੱਡਡ ਹਸਪਤਾਲ ਹੋਊਗਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਓਪੀਡੀ ਹੈ ਜਿਹੜੀ, ਹਰ ਤਰ੍ਹਾਂ ਦੀ ਫੈਸਿਲਿਟੀ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਦੀਆਂ ਬਿਮਾਰੀਆਂ ਦਾ ਹੋਵੇ, ਚਾਹੇ ਬੱਚਿਆਂ ਦਾ ਹੋਵੇ, ਚਾਹੇ ਅੱਖਾਂ ਦਾ, ਨੱਕ ਕੰਨਾਂ ਦਾ, ਜਿੰਨੀਆਂ ਸਰਜਰੀ, ਆਰਥੋਪੈਡਿਕਸ, A to Z ਸਾਰੀਆਂ ਤੇ ਸਾਰੀਆਂ ਸਪੈਸ਼ਲਿਟੀਆਂ ਨੇ ਜਿਹੜੀਆਂ ਮੇਰੇ ਵੀਰੋ ਉਹ ਇਸ ਹਸਪਤਾਲ ਦੇ ਵਿੱਚ ਹੋਣਗੀਆਂ। ਵਾਅਦਾ ਕਰਦਾ ਤੁਹਾਡੇ ਨਾਲ, ਸਵਾ ਸਾਲ ਦੇ ਵਿੱਚ, ਵੈਸੇ ਤਾਂ ਪ੍ਰਮਾਤਮਾ ਮਿਹਰ ਕਰੇ ਕਿਸੇ ਨੂੰ ਕਦੇ ਹਸਪਤਾਲ ਵਾਲੇ ਪਾਸੇ ਮੂੰਹ ਕਰਨਾ ਨਾ ਪਵੇ, ਪਰ ਜੇ ਕਿਤੇ ਖੁਦਾ ਨਾ ਖਾਸਤਾ ਔਖ ਸੌਖ ਹੋ ਗਈ ਤੇ ਸਵਾ ਸਾਲ ਦੇ ਵਿੱਚ ਇਹੋ ਜਿਹਾ ਹਸਪਤਾਲ ਕਰ ਦਾਂਗੇ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀਗੀ। ਸਾਰੀਆਂ ਟੌਪ ਕਲਾਸ ਜਿਹੜੀਆਂ ਫੈਸਿਲਿਟੀਆਂ ਨੇ, ਸਿਹਤ ਸੁਵਿਧਾਵਾਂ ਨੇ ਜਿਹੜੀਆਂ, ਉਹ ਤੁਹਾਨੂੰ ਇੱਥੇ ਹਸਪਤਾਲ ਦੇ ਵਿੱਚ ਮਿਲਣਗੀਆਂ। ਸੋ ਮੇਰੇ ਵੀਰੋ, ਇਹੀ ਮਨਸ਼ਾ ਸੀ ਔਰ ਇਹੀ ਸੋਚ ਸੀਗੀ ਜਿਹਨੂੰ ਲੈ ਕੇ ਚੱਲੇ ਹੋਏ ਆ। ਇਸ ਤੋਂ ਇਲਾਵਾ ਇਹ ਕੰਮ ਤਾਂ ਮੇਰੇ ਫਰਜ਼ ਨੇ ਜਿਹੜੇ ਕਰ ਰਹੇ ਆ। 52 ਸ਼ਹੀਦਾਂ ਦੀ ਧਰਤੀ ਹੈ ਤੇ ਹੁਣ ਤੱਕ 52 ਕਰੋੜ 64 ਲੱਖ ਰੁਪਇਆ ਜਿਹੜਾ ਉਹ ਲੌਂਗੋਵਾਲ ਦੇ ਵਿੱਚ ਆ ਚੁੱਕਿਆ ਤੁਹਾਡੇ ਕੋਲੇ।
ਹਸਪਤਾਲ ਬਣ ਰਿਹਾ ਹੈ, ਸਕੂਲ ਬਣ ਰਿਹਾ ਹੈ, ਨੌਕਰੀਆਂ ਮਿਲ ਰਹੀਆਂ ਨੇ, ਬਿਜਲੀ ਫ੍ਰੀ ਹੈ, ਥਰਮਲ ਪਲਾਂਟ ਪ੍ਰਾਈਵੇਟ ਖਰੀਦੇ ਜਾ ਰਹੇ ਨੇ। ਕਾਹਦੇ ਕਰਕੇ? ਸੱਚੀ ਨੀਅਤ ਕਰਕੇ। ਹੁਣ ਚੰਗੀ ਨੀਅਤ ਤੇ ਚੰਗੀ ਨੀਤੀ ਵਾਲੀ ਸਰਕਾਰ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।